Ministries. No hatred against Apostle Ankur Yusuf Narula. It is only and only against the management of the A&M branch who are doing this to their own people. We are a part of their team from a long time.
Very bad.
We've been into management, we've been to the organizing to the crusades. We've been into every place for the A&M from supporting day first, the day it was open till now. But this was done by the management, and management is only responsible from the A&M, nobody else, not the A&M Toronto itself, not the A&M Ministries anywhere else in the whole world.
Brother ਜੀ ਆਓ।
ਬ੍ਰਦਰ, ਵੀਡੀਓ ਬਣਵਾ। ਉਹ ਲੇਡੀ ਨੂੰ ਬੁਲਾਵਾ।
ਲੇਡੀ ਨੂੰ।
ਸਾਰਿਆਂ ਨੂੰ ਜੈ ਮਸੀਹ ਦੀ। ਅਸੀਂ ਟੋਰਾਂਟੋ ਬ੍ਰਾਂਚ ਤੋਂ ਬੋਲ ਰਹੇ ਹਾਂ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਟੋਰਾਂਟੋ ਬ੍ਰਾਂਚ ਦੀ ਮੈਨੇਜਮੈਂਟ ਆ, ਉਹ ਇੱਥੇ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਕਰੂਸੇਡ ਤੋਂ ਬਾਅਦ ਕਲੀਸਿਆ ਨੂੰ ਇਹਨਾਂ ਨੇ, ਮੈਥਿਊ ਗਰੇਵਾਲ ਨੇ ਕਿਹਾ ਕਿ ਸਿਕਿਉਰਿਟੀ ਨੇ ਇਹਨਾਂ ਨੂੰ ਬਹੁਤ ਕੁੱਟਿਆ ਵਾ, ਜਦ ਕਿ ਹੱਲੇ ਵੀ ਬੈਪਟਿਜ਼ਮ ਅੰਦਰ ਹੋਏ, ਹੁਣੀ ਫਿਨਿਸ਼ ਹੋਏ ਆ ਤੇ ਹੱਲੇ ਵੀ ਸਾਡਾ ਪ੍ਰਾਪਰਟੀ ਤੇ ਰਾਈਟ ਹੈਗਾ ਵਾ। ਬਟ ਉਹਨਾਂ ਨੇ ਬਿਨਾਂ ਸਾਡਾ ਕੋਈ ਸੁਣਿਆ ਸਾਰਿਆਂ ਨੂੰ ਬਾਹਰ ਕੱਢਿਆ। ਈਵਨ ਆਹ ਦੇਖ ਲਓ, ਬਾਂਹ ਤੇ ਕਿੱਦਾਂ ਨਿਸ਼ਾਨ ਪਾਏ ਪਏ ਆ। ਇਹ ਕਰੂਸੇਡ ਨਹੀਂ, ਇਹ ਗੁੰਡਾ ਰਾਜ ਚੱਲਣ ਰਿਹਾ ਵਾ, ਇਹ ਗੁੰਡਾ ਰਾਜ ਚਲਾ ਰਹੀ ਮੈਨੇਜਮੈਂਟ। ਤੇ ਇਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਹਰ ਗੱਲ ਅਗਰ ਸੇਫਟੀ ਦੇ ਰਿਲੇਟਡ ਆ, ਪਾਪਾ ਦੇ ਰਿਲੇਟਡ ਆ, we truly accept it, we truly respect it, but ਕਹਿਣ ਦਾ ਇੱਕ ਤਰੀਕਾ ਹੁੰਦਾਗਾ। ਤੁਸੀਂ ਤਾਂ ਜਾਣਦੇ ਹੋ ਕੌਣ ਬੰਦੇ ਤੁਹਾਡੇ ਆਪਣੇ, ਅਗਰ ਸਿਕਿਉਰਿਟੀ ਵਾਲੇ ਨਹੀਂ ਜਾਣਦੇ, ਤੁਸੀਂ ਆਪਣੇ ਬੰਦਿਆਂ ਨੂੰ ਤਾਂ ਘੱਟੋ ਘੱਟ ਪਿਆਰ ਨਾਲ ਖੁਦ ਕਹਿ ਸਕਦੇ ਹੋ, ਅਗਰ ਸਿਕਿਉਰਿਟੀ ਨਹੀਂ ਕਹਿ ਸਕਦੀ, ਕਿਉਂਕਿ ਸਿਕਿਉਰਿਟੀ ਨੂੰ ਕੁਝ ਨਹੀਂ ਪਤਾ ਕੌਣ ਬੰਦਾ ਕਿਹਦਾ ਕਿੱਥੋਂ ਆਇਆ।
ਮੈਂ ਇੱਥੇ ਇਸ ਬ੍ਰਾਂਚ ਨੂੰ ਫੋਲੋ ਕਰਦੇ 2 ਸਾਲ ਹੋ ਗਏ ਆ ਮੈਨੂੰ, ਔਰ ਮੈਂ ਇੰਨਾ ਪਾਪਾ ਦਾ ਇੰਨਾ ਜ਼ਿਆਦਾ ਸ਼ੁਕਰੀਆ ਕਰਦੀ ਆ ਕਿ ਮੈਂ ਜੋ ਵਧੀ ਆ ਪਾਪਾ ਕਰਕੇ ਆ। ਮੈਂ ਪਾਪਾ ਦੀ ਰਿਸਪੈਕਟ ਕਰਦੀ ਆ, ਇਸ ਕਰਕੇ ਅਸੀਂ ਕੋਈ ਤਮਾਸ਼ਾ ਨਹੀਂ ਸੀ ਕ੍ਰੀਏਟ ਕਰਨਾ ਚਾਹੁੰਦੇ। ਅਸੀਂ ਚੁੱਪ ਕਰਕੇ ਬਾਹਰ ਆ ਗਏ, ਇਹਨਾਂ ਨੇ ਵੀ ਨਹੀਂ ਕੁਝ ਬੋਲਿਆ। ਅਸੀਂ ਹੁਣ ਆ ਕੇ ਜਦੋਂ ਸਭ ਕੁਝ ਫਿਨਿਸ਼ ਹੋ ਗਿਆ, ਹੁਣ ਆ ਕੇ ਇਹ ਗੱਲ ਦਾ ਜਵਾਬ ਮੰਗ ਰਹੇ ਆ। ਪਾਸਟਰ ਮੈਥਿਊ ਜਿਹੜੇ ਕਿ ਇਹ ਬ੍ਰਾਂਚ ਦੇ ਹੈੱਡ ਹੈ, ਠੀਕ ਹੈ, ਉਹ ਮੂੰਹ ਬਣਾ ਕੇ ਜਾ ਰਹੇ ਸੀ ਸਾਨੂੰ। ਉਹ ਪਾਸਟਰ ਕਹਿਣ ਦੇ ਲਾਇਕ ਨਹੀਂ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸਾਡੇ ਕੋਲੇ, ਸਾਨੂੰ ਬੋਲਣਾ ਚਾਹੀਦਾ, ਇੱਥੇ ਕਲੈਰੀਫਿਕੇਸ਼ਨ ਦੇਣਾ ਚਾਹੀਦਾ, ਸੌਰੀ ਫੀਲ ਕਰਨਾ ਚਾਹੀਦਾ। ਕਹਿੰਦਾ ਨਹੀਂ, ਮੇਰੀ ਸਿਕਿਉਰਿਟੀ ਨਹੀਂ ਕਰ ਸਕਦੀ, ਫਿਰ ਅਸੀਂ ਕਰ ਲਿਆ। ਕਿਹਨੇ ਕੀਤਾ ਇਹ?
ਕਲੀਸਿਆ ਚੋਂ ਕਿਸ ਕਰ ਗਿਆ।
ਔਰ ਫਿਰ ਮੈਂ ਇੱਥੇ ਜਿੱਦਾਂ ਆਈ ਆ, ਜਿੱਦਾਂ ਮੇਰਾ ਕੇਸ ਆ, ਮੈਂ ਇੰਡੀਆ ਕਦੀ ਨਹੀਂ ਜਾ ਸਕਦੀ, ਨਾ ਮੈਂ, ਮੇਰੇ ਹਸਬੰਡ ਕਦੀ ਨਹੀਂ ਜਾ ਸਕਦੇ। ਅਸੀਂ 7 ਸਾਲ ਤੋਂ ਇੱਥੇ ਆ। ਅਸੀਂ ਇੱਥੇ ਆਏ ਪਰਮੇਸ਼ਵਰ ਚ। ਇਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਪਾਪਾ ਨਾਲ ਮਿਲਾ ਦਿਓ। ਮੇਰੀ ਗਵਾਹੀਆਂ ਇਦਾਂ ਦੀਆਂ ਕਿ ਮੈਂ ਪਬਲਿਕਲੀ ਦੇ ਨਹੀਂ ਸਕਦੀ।
ਠੀਕ ਹੈ, ਇਹਨਾਂ ਨੇ ਮੈਨੂੰ ਬੁਲਾਇਆ ਨਹੀਂ। ਔਰ ਅੱਜ ਇੱਕ ਕੁੜੀ ਵਲੰਟੀਅਰ, ਠੀਕ ਆ, ਜਿਹਦੀ ਰਿਕੁਐਸਟ ਪਹਿਲਾਂ ਕਹਿੰਦੇ ਸੀ ਖਾਂਬਰੇ ਤੱਕ ਰਿਕੁਐਸਟ ਜਾਂਦੀ ਹੈ, ਉਹ ਸਿਲੈਕਟ ਕਰਦੇ ਆ, ਫਿਰ ਉਸ ਤੋਂ ਬਾਅਦ ਕੀ ਕਹਿੰਦੇ ਪਾਪਾ ਬੁਲਾਉਂਦੇ ਆ ਤੁਹਾਨੂੰ, ਜੋ ਉਹਨਾਂ ਨੂੰ ਵੈਲਿਡ ਰੀਜ਼ਨ ਲੱਗਦਾ ਆ। ਉਹ ਕੁੜੀ ਬਿਨਾਂ ਕਿਸੇ ਰੀਜ਼ਨ ਤੋਂ ਕਾਲ ਕੀਤਾ ਅੱਜ ਦੀ ਅੱਜ, ਰਾਈਟ ਅਵੇ, ਵਿਦਇਨ ਮਤਲਬ ਥੋੜੇ ਮਿੰਟਾਂ ਵਿੱਚ ਹੀ ਉਹ ਉੱਥੇ ਪਾਪਾ ਕੋਲੇ ਸੀ।
ਇਹ ਚਰਚ ਨਹੀਂ, ਇਹ ਚਰਚ ਨਹੀਂ, ਇਹ ਬਿਜ਼ਨਸ ਬਣ ਚੁੱਕਿਆ।
ਬਿਜ਼ਨਸ ਬਣ ਚੁੱਕਿਆ
ਇਹ ਕੁਝ ਕੁ ਫੈਮਲੀਆਂ ਨੇ ਏਐਨਐਮ ਦੀ ਮੈਨੇਜਮੈਂਟ ਦੇ ਵਿੱਚ ਹੀ, ਜੋ ਏਐਨਐਮ ਦਾ ਸਾਰਾ ਕੁਝ ਸਾਂਭਦੀਆਂ।
ਫੈਮਿਲੀ।
ਕਿਸੇ ਨੂੰ ਪਿਛਲੇ 3 ਸਾਲਾਂ ਦਾ ਬ੍ਰਾਂਚ ਖੁੱਲੀ ਆ, ਅੱਜ ਤੱਕ ਨਾ ਕਿਸੇ ਨੂੰ T4 ਦਿੱਤਾ ਗਿਆ, ਨਾ ਇਹ ਪਤਾ ਲੱਗਿਆ ਕਿੰਨੀ ਡੋਨੇਸ਼ਨ ਆਈ, ਨਾ ਇਹ ਪਤਾ ਕਿੰਨਾ ਖਰਚਾ। ਜਿਹੜੇ ਬੰਦੇ ਚੰਦਾ ਗਿਣਦੇ ਉਹ ਵੀ ਆਪਦੇ, ਜਿਹੜੇ ਬੰਦੇ ਬਾਅਦ ਚੋਂ ਸਾਂਭਦੇ ਉਹ ਵੀ ਆਪਦੇ। ਕਹਿੰਦੇ ਜੀ ਚੰਦਾ ਸਾਨੂੰ ਸੰਭਾਓ। ਕਰੂਸੇਡ ਦੀਆਂ ਬਾਲਟੀਆਂ, ਪਿਛਲੇ ਕਰੂਸੇਡ ਦੇ ਉੱਤੇ ਅੱਠ ਬਾਲਟੀਆਂ ਚੰਦੇ ਦੀਆਂ ਏਦਾਂ ਹੀ ਪਈਆਂ ਸੀ, ਜਿਨ੍ਹਾਂ ਦੀ ਕੋਈ ਜਗ੍ਹਾ ਨਹੀਂ ਸੀਗੀ। ਬਾਅਦ ਚ ਕਹਿੰਦੇ, "ਨਹੀਂ ਨਹੀਂ, ਇਹ ਮੈਨੂੰ ਫੜਾ ਦਿਓ।" ਆਪਦੇ ਹੀ ਬੰਦੇ ਚੰਦਾ ਗਿਣਦੇ ਨੇ, ਆਪਦੇ ਬੰਦੇ ਖਾਈ ਜਾਂਦੇ ਨੇ, ਆਪਣੇ ਹੀ ਢਿੱਡ ਪਾਲੀ ਜਾਂਦੇ ਨੇ ਤੇ ਕਿਸੇ ਨੂੰ ਕੋਈ ਹਿਸਾਬ ਕਿਤਾਬ ਦਾ ਹੈ ਹੀ ਨਹੀਂ ਵੀ ਭਾਜੀ ਤੁਸੀਂ ਇੰਨਾ ਬੋਇਆ ਹਨਾ। ਬੰਦਾ ਕਿਉਂ ਜੁੜੂ ਇਹਨਾਂ ਦੇ ਨਾਲ? ਬੰਦਾ ਪਾਪਾ ਨਾਲ ਜੁੜਨਾ ਚਾਹੁੰਦਾ, ਏਐਨਐਮ ਨਾਲ ਜੁੜਨਾ ਚਾਹੁੰਦਾ। ਇਹਨਾਂ ਦਾ ਬੂਥਾ ਦੇਖ ਕੇ ਬੰਦਾ ਆਪਣੇ ਆਪ ਪਹਿਲਾਂ ਪਿੱਛੇ ਪੜ ਜਾਣਾ, ਮੈਂ ਨਹੀਂ ਆਉਣਾ, ਨਾ ਮੈਂ ਆਪਣਾ ਪਰਿਵਾਰ ਲੈ ਕੇ ਆਵਾਂ।
6-7 ਬੰਦੇ ਜਿਨ੍ਹਾਂ ਦੇ ਮੋਤਬਰ ਵਾ ਟੋਰਾਂਟੋ ਏਐਨਐਮ ਬ੍ਰਾਂਚ ਦੇ, ਤੇ ਸਾਨੂੰ 2 ਘੰਟੇ ਹੋ ਗਏ ਬਾਹਰ ਖੜਿਆਂ ਨੂੰ, ਹੱਲੇ ਤੱਕ ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਕਲੀਸਿਆ ਦੀ ਸਾਰ ਲੈਣ ਨਹੀਂ ਆਇਆ।
ਨਹੀਂ ਆਇਆ।
ਸਕਦੇ ਹਨਾ, ਕਿਸੇ ਨੂੰ ਇੱਥੇ ਗੁੰਜਾਇਸ਼ ਨਹੀਂ, ਜਿਹਦੇ ਕੋਲ I card ਆ, ਉਹ ਵੀ ਇੱਥੇ ਰੁਕ ਸਕਦਾ, ਬਾਕੀ ਸਾਰੇ ਚਲੇ ਜਾਓ ਹਨਾ।